ਹਾਂਜੀ ਕਿਸਾਨ ਵੀਰੋ, ਹੁਣ ਅੱਜ ਦੇ ਦਿਨਾਂ ਦੇ ਵਿੱਚ ਤਕਰੀਬਨ ਝੋਨੇ ਆਪਣੇ ਨਿਸਾਰਾ ਲੈ ਚੁੱਕੇ ਨੇ ਜਾਂ ਨਿਸਾਰੇ ਵੱਲ ਆ ਚੁੱਕੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਕਈਆਂ ਝੋਨੇ ਦੀਆਂ ਕਿਸਮਾਂ ਤੇ, ਜਿਵੇਂ ਆਪਾਂ ਝੁਲਸ ਰੋਗ ਕਹਿ ਦਿੰਦੇ ਹਾਂ ਜਾਂ BLB, bacterial leaf blight ਦਾ ਹਮਲਾ ਕਈਆਂ ਵੈਰਾਈਟੀਆਂ ਤੇ ਆਪਾਂ ਨੂੰ ਦੇਖਣ ਨੂੰ ਬਹੁਤ ਜ਼ਿਆਦਾ ਮਿਲ ਜਾਂਦਾ, ਕਿਉਂਕਿ ਜਿਹੜੀ ਇਹ ਬਿਮਾਰੀ ਇੱਕ ਬੈਕਟੀਰੀਆ ਰਾਹੀਂ ਫੈਲਦੀ ਹੈ। ਜਿਹੜੇ ਆਪਣੀ ਉੱਲੀ ਬਿਮਾਰੀ ਹੁੰਦੀਆਂ ਨੇ, ਜਿਵੇਂ ਆਪਣੀ ਲੀਫ ਬਲਾਸਟ ਜਾਂ ਆਪਾਂ ਸ਼ੀਥ ਬਲਾਈਟ ਕਹਿ ਦਈਏ, ਉਹ ਇੱਕ ਉੱਲੀ ਦੀਆਂ ਬਿਮਾਰੀਆਂ ਹੁੰਦੀਆਂ ਨੇ ਤੇ ਜਿਹੜੀ ਇਹ ਬਿਮਾਰੀ ਹੁੰਦੀ ਹੈ, ਇੱਕ ਬੈਕਟੀਰੀਆ ਕਰਕੇ ਇਹ ਬਿਮਾਰੀ ਫੈਲਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤੇ ਕਿਹੜੇ-ਕਿਹੜੇ ਝੋਨੇ ਦੀਆਂ ਕਿਸਮਾਂ ਤੇ ਇਹਨਾਂ ਜਿਹੜਾ ਬੈਕਟੀਰੀਅਲ BLB ਦਾ ਜ਼ਿਆਦਾ ਅਟੈਕ ਹੁੰਦਾ ਤੇ ਕਿਸ ਤਰ੍ਹਾਂ ਆਪਾਂ ਇਹਦੀ ਰੋਕਥਾਮ ਕਰਨੀ ਆ। ਇਸ ਤੋਂ ਬਾਅਦ ਆਪਾਂ ਦੱਸਾਂਗੇ ਵੀ ਆਪਾਂ ਕਿਹੜੀ ਆਪਾਂ ਸਪਰੇਅ ਕਰਨੀ ਹੈ, ਉਸ ਦਾ ਬਹੁਤ ਵਧੀਆ ਰਿਜ਼ਲਟ ਹੈ, ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ ਤੇ ਉਸ ਦਾ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ। ਜੇਕਰ ਆਪਣੇ ਬੈਕਟੀਰੀਅਲ ਲੀਫ ਆਪਣੇ blight ਆ ਚੁੱਕੀ ਹੈ, ਉਸ 'ਤੇ ਵੀ ਪੂਰਾ ਕੰਮ ਕਰਦੀ ਹੈ। ਜੇਕਰ ਆਪਣੇ ਉਹਨਾਂ ਵੈਰਾਈਟੀਆਂ ਦੇ ਵਿੱਚ BLB ਆਪਣੀ ਆ ਸਕਦੀ ਹੈ ਤਾਂ ਆਪਾਂ ਉਸ ਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਜਿਹੜੇ ਕਿਸਮਾਂ ਦੇ ਬੈਕਟੀਰੀਅਲ ਯਾਨੀ ਕਿ BLB ਜ਼ਿਆਦਾ ਆਉਂਦੀ ਹੈ, ਕੀ ਉਹਨਾਂ ਦੀ ਰੋਕਥਾਮ ਹੈ, ਇਸ ਬਾਰੇ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਜਿਹੜੀ ਇਹ BLB bacterial leaf blight ਹੈ, ਜੇਕਰ ਆਪਣੀ ਫਸਲ ਤੇ ਆ ਜਾਂਦੀ ਹੈ ਤਾਂ ਤਕਰੀਬਨ ਹੀ ਆਪਣੀ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਇਹਦੇ ਨਾਲ ਜਿਹੜੀ ਫੋਕ ਜ਼ਿਆਦਾ ਬਣਦੀ ਹੈ, ਜਿਹੜਾ ਝੋਨਾ ਆਪਣਾ ਹੌਲਾ ਹੋ ਜਾਂਦਾ, ਯਾਨੀ ਕਿ ਜਿਹੜਾ ਝੋਨੇ ਦਾ ਆਪਣੇ ਦਾਣਿਆਂ ਦਾ ਵਜਨ ਹੌਲਾ ਹੋ ਜਾਂਦਾ। ਦੇਖਣ ਨੂੰ ਆਪਣਾ ਝਾੜ ਬਹੁਤ ਵਧੀਆ ਲੱਗਦਾ, ਟਰਾਲੀਆਂ ਆਪਣੀਆਂ ਪੂਰੀਆਂ ਭਰਦੀਆਂ ਨੇ, ਬਾਕੀ ਜਿਹੜਾ ਉਹਨਾਂ ਜਿਹੜੇ ਦਾਣਿਆਂ ਦਾ ਭਾਰ ਆਪਣਾ ਹੌਲਾ ਹੋ ਜਾਂਦਾ, ਦਾਣੇ ਹੌਲੇ ਹੋ ਜਾਂਦੇ ਨੇ। ਤੇ ਜਿਹੜਾ ਇਹਦਾ ਕਾਰਨ ਆਉਣ ਦਾ, ਵੱਧ ਯੂਰੀਆ, ਜੇਕਰ ਆਪਾਂ ਲੋੜੋਂ ਜ਼ਿਆਦਾ ਯੂਰੀਆ ਖੇਤ ਵਿੱਚ ਪਾਉਣੇ ਆ, ਉਸ ਨਾਲ ਜ਼ਿਆਦਾ ਅਟੈਕ ਆਉਂਦਾ, ਜਾਂ ਜਦੋਂ ਜ਼ਿਆਦਾ ਭਾਰੀ ਮੀਂਹ ਪੈਂਦੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਹੁਣ ਆਪਣੇ ਪਏ ਨੇ, ਉਸ ਤੋਂ ਬਾਅਦ ਜਿਹੜੀ ਹੁੰਮਸ ਵਰਗਾ ਮਾਹੌਲ ਬਣਿਆ ਸੀ, ਯਾਨੀ ਕਿ ਮਰੋੜ ਲੱਗਣੇ, ਜਿਵੇਂ ਅੱਜ ਵੀ ਲੱਗ ਰਹੇ ਨੇ, ਇਹ ਜਿਹੜਾ ਆਪਣਾ ਮੁੱਖ ਕਾਰਨ ਬਣਦਾ ਜਿਹੜਾ ਆਪਣਾ ਇਹਨਾਂ bacterial blight ਦੇ ਵਧਣ ਦੇ ਵਿੱਚ, ਇਹਨਾਂ ਦੇ ਕਰਕੇ ਆਪਣੇ ਆਉਂਦੀ ਹੈ। ਜੇਕਰ ਆਪਾਂ ਜ਼ਿਆਦਾ ਪਾਣੀ ਖਿਲਾਰ ਕੇ ਰੱਖਦੇ ਹਾਂ, ਵੱਧ ਯੂਰੀਆ ਪਾਉਂਦੇ ਹਾਂ, ਜਾਂ ਜ਼ਿਆਦਾ ਮੀਂਹ ਪੈਂਦੇ ਆ, ਭਾਰੇ ਮੀਂਹ ਪੈਂਦੇ ਨੇ, ਜਾਂ ਜਦੋਂ ਆਪਣੇ ਹਵਾ ਦੇ ਵਿੱਚ ਜ਼ਿਆਦਾ ਨਮੀ ਆ ਜਾਂਦੀ, ਕਿਉਂਕਿ ਟੈਂਪਰੇਚਰ ਘੱਟ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਆਹ ਦਿਨਾਂ ਵਿੱਚ ਦੇਖਦੇ ਹਾਂ ਕਿ ਆਪਾਂ ਨੂੰ ਜਿਹੜਾ ਪਸੀਨਾ ਜ਼ਿਆਦਾ ਆਉਂਦਾ, ਟੈਂਪਰੇਚਰ ਘੱਟ ਪਰ ਫਿਰ ਵੀ ਜ਼ਿਆਦਾ ਪਸੀਨਾ ਆਉਂਦਾ, 28 ਤੋਂ ਲੈ ਕੇ 35 ਦੇ ਟੈਂਪਰੇਚਰ ਦੇ ਵਿਚਾਲੇ। ਤੇ ਜੇਕਰ ਹਵਾ ਦੀ ਨਮੀ ਆਪਣੀ ਹਿਊਮਿਡਿਟੀ 70% ਤੋਂ ਵੱਧ ਹੋਵੇ ਤਾਂ ਇਹ ਬਿਮਾਰੀ ਆ ਸਕਦੀ ਹੈ। ਤੇ ਜਿਹੜੀਆਂ ਵੈਰਾਈਟੀਆਂ ਦੇ ਵਿੱਚ ਇਹ ਸਮਰੱਥਾ ਰੱਖਦੀਆਂ ਨੇ, ਜਿਵੇਂ PR 131 variety ਹੋ ਗਈ ਜਾਂ ਹੋਰ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਇਹ ਬਿਮਾਰੀ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੀ। ਪਰ ਜਿਹੜੇ ਖੇਤਾਂ ਦੇ ਵਿੱਚ ਆਪਾਂ ਝੁਲਸ ਰੋਗ ਦੇ ਸਮਰੱਥਾ ਨਹੀਂ ਰੱਖਦੀਆਂ, ਉਹਨਾਂ ਖੇਤਾਂ ਦੇ ਵਿੱਚ ਉਹਨਾਂ ਦੀ ਫਸਲ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਹੈ। ਤੇ ਇਹਦੇ ਵਿੱਚ ਜਿਹੜੀਆਂ ਵੈਰਾਈਟੀਆਂ ਜੀ ਜਿਨ੍ਹਾਂ ਵਿੱਚ ਬਿਮਾਰੀ ਨਹੀਂ ਆਉਂਦੀ, ਜਿਵੇਂ PR 131 variety ਹੈ, PR 130 ਹੈ, 128, 129, 127 ਜਾਂ 1718, ਜਿਵੇਂ ਆਪਣੇ ਪੰਜਾਬ ਦੇ ਵਿੱਚ 10 ਤਰ੍ਹਾਂ ਦੇ ਜੀਵਾਣੂ ਨੇ, ਬੈਕਟੀਰੀਆ ਨੇ ਆਪਣੇ ਝੁਲਸ ਰੋਗ ਦੇ, ਤੇ ਇਹ ਜਿਹੜੀਆਂ ਵੈਰਾਈਟੀਆਂ ਨੇ 10 ਤਰ੍ਹਾਂ ਦੇ ਜਿਹੜੇ ਜੀਵਾਣੂਆਂ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀਆਂ ਨੇ, ਕਿਉਂਕਿ ਇਹਨਾਂ ਵੈਰਾਈਟੀਆਂ ਦੇ ਵਿੱਚ ਝੁਲਸ ਰੋਗ, bacterial blight ਬਹੁਤ ਯਾਨੀ ਕਿ ਨਾ ਮਾਤਰ ਆਉਂਦਾ, ਕਿਉਂਕਿ ਇਹਨਾਂ ਦੇ ਵਿੱਚ ਸਮਰੱਥਾ ਰੱਖਦੀਆਂ ਨੇ ਇਹਨਾਂ ਨੂੰ ਆਪਣਾ ਟਾਕਰਾ ਕਰਨ ਦੇ ਵਿੱਚ। ਇਹਨਾਂ ਵੈਰਾਈਟੀਆਂ ਨੂੰ ਇਹ ਬਿਮਾਰੀ ਨਹੀਂ ਆਉਂਦੀ। ਤੇ ਇਸ ਤੋਂ ਬਾਅਦ ਜਿਵੇਂ ਆਪਣੀ 1121 ਏ, 1509 ਏ, 1692 ਆ, ਤੇ ਇਹਨਾਂ ਦੇ ਵਿੱਚ ਆਪਣੀ ਜ਼ਿਆਦਾ ਬਿਮਾਰੀ ਆਉਂਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਸਮਰੱਥਾ ਬਹੁਤ ਘੱਟ ਏ, ਇਹਨਾਂ ਵਿੱਚ ਆਪਣੇ ਜ਼ਿਆਦਾ ਅਟੈਕ ਆਉਂਦਾ। ਜਾਂ ਇਸ ਤੋਂ ਇਲਾਵਾ ਜਿਵੇਂ ਪੂਸਾ 44 ਹੋ ਗਿਆ, ਡੋਗਰ ਫੂਸਾ, ਪੀਲੀ ਫੂਸਾ, ਜਿਵੇਂ ਆਪਣੀ ਮੁੱਛਲ 1401 ਏ, ਇਹਨਾਂ ਵਿੱਚ ਬਿਮਾਰੀ ਆ ਸਕਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਜਿਹੜੀ ਇਹ ਆਪਣੀਆਂ ਵੈਰਾਈਟੀਆਂ ਨੇ, ਇਹ ਕਿਸਮਾਂ ਨੇ, ਇਹਨਾਂ ਦੇ ਵਿੱਚ ਟਾਕਰਾ ਕਰਨ ਦੀ ਸਮਰੱਥਾ ਨਹੀਂ ਹੈਗੀ। ਇਹਨਾਂ ਦੇ ਵਿੱਚ ਜੇਕਰ ਬਿਮਾਰੀ ਆਉਂਦੀ ਹੈ ਤਾਂ ਆਪਣਾ ਹਮਲਾ ਦੇਖਣ ਨੂੰ ਮਿਲ ਸਕਦਾ। ਤੇ ਜੇਕਰ ਇਹਨਾਂ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਆਉਂਦੀ ਤਾਂ ਆਪਣੇ ਝੋਨੇ ਦਾ ਨੁਕਸਾਨ, ਝਾੜ ਦਾ ਨੁਕਸਾਨ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ। ਤੇ ਇਸ ਤੋਂ ਇਲਾਵਾ ਜਿਵੇਂ ਆਪਣੀ PR 126 variety ਏ, ਜੇ ਇਹਦੇ ਵਿੱਚ ਹੁਣ 7 ਜੀਵਾਣੂਆਂ ਦਾ ਜੇ ਟਾਕਰਾ ਕਰਨ ਦੀ ਸਮਰੱਥਾ ਰੱਖਦਾ। ਬਾਕੀ ਕਈ ਵਾਰ ਆਪਾਂ ਦੇਖਦੇ ਹਾਂ ਕਿ ਜਿਹੜੀ PR 126 variety ਏ, ਮਗਰੋਂ ਜੇ ਆ ਕੇ ਆਪਣੀ ਬਿਮਾਰੀ ਆ ਜਾਂਦੀ ਹੈ, ਝੋਨੇ ਆਪਣੇ ਜਮਾਂ ਝੁਲਸ ਜਾ ਵਰਗੇ ਪੱਤੇ ਜਿਵੇਂ ਝੁਲਸ ਜਾਂਦੇ ਨੇ, ਪੱਤੇ ਸੁੱਕ ਜਾਂਦੇ ਨੇ, ਤੇ ਉਹਦੇ ਨਾਲ ਕੋਈ ਬਹੁਤ ਆਪਣੇ ਫਿਰ ਝਾੜ 'ਤੇ ਫਰਕ ਜ਼ਿਆਦਾ ਨਹੀਂ ਪੈਂਦਾ, ਕਿਉਂਕਿ ਇਹ ਜਿਹੜੀ ਵੈਰਾਈਟੀ ਏ 7 ਜੀਵਾਣੂ ਦਾ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਏ। ਤੇ ਜਿਵੇਂ ਟੋਟਲ ਜੀਵਾਣੂ ਆਪਣੇ 7 ਤਰ੍ਹਾਂ ਦੇ ਬੈਕਟੀਰੀਆ ਹੁੰਦੇ ਨੇ। ਤੇ ਇਸ ਤੋਂ ਇਲਾਵਾ ਜਿਵੇਂ PR 121 ਏ ਜਾਂ 22, ਇਹਦੇ ਵਿੱਚ ਵੀ ਆਪਣਾ ਇਹ ਬਿਮਾਰੀ ਬਹੁਤ ਘੱਟ ਆਉਂਦੀ, ਯਾਨੀ ਕਿ ਨਾ ਮਾਤਰ ਆਉਂਦੀ ਏ, ਕਿਉਂਕਿ ਇਹਨਾਂ ਵੈਰਾਈਟੀਆਂ ਦੇ ਵਿੱਚ ਵੀ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਏ। ਇਸ ਤੋਂ ਬਾਅਦ ਜਿਵੇਂ ਆਪਣੇ PR 113 variety ਏ, ਇਹਦੇ ਵਿੱਚੋਂ 10 ਤਰ੍ਹਾਂ ਦੇ ਜੀਵਾਣੂਆਂ ਚੋਂ 8 ਤਰ੍ਹਾਂ ਦੇ ਜੀਵਾਣੂਆਂ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀ ਏ। ਇਸ ਤੋਂ ਬਾਅਦ ਜਿਹੜੀ ਆਪਣੀ PR 114 variety, ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਇਸ ਨੂੰ ਪਿਛਲੇ ਸਾਲਾਂ ਵਿੱਚ ਲਗਾਉਂਦੇ ਸੀ, ਇਸ ਵਾਰ ਹੁਣ ਤਾਂ ਬਹੁਤ ਇਸ ਦਾ ਜਿਹੜਾ ਆਪਣੀ ਲਵਾਈ ਘੱਟ ਚੁੱਕੀ ਏ। ਤੇ ਇਸ ਨੂੰ ਵੀ ਜਿਹੜੀ ਆਪਣੀ ਬਿਮਾਰੀ ਏ 5 ਤਰ੍ਹਾਂ ਦੇ ਜੀਵਾਣੂ ਦੇ ਟਾਕਰਾ ਕਰਨ ਦੀ ਸਮਰੱਥਾ ਰੱਖਦੀ। ਬਾਕੀ ਇਹਨਾਂ ਵੈਰਾਈਟੀਆਂ ਦੇ ਵਿੱਚ ਜੇਕਰ ਆਪਾਂ PR 114 ਦੀ ਵੈਰਾਈਟੀ ਦੀ ਗੱਲ ਕਰੀਏ ਤਾਂ ਇਹਨਾਂ ਵੈਰਾਈਟੀ ਦੇ ਵਿੱਚ ਆਪਾਂ ਨੂੰ ਇਹ ਬਿਮਾਰੀ ਦੇਖਣ ਨੂੰ ਮਿਲ ਜਾਂਦੀ ਹੈ, ਕਿਉਂਕਿ ਝੁਲਸ ਰੋਗ ਇਸ ਵਿੱਚ ਜ਼ਿਆਦਾ ਆ ਸਕਦਾ। ਪੂਸਾ 44 ਵਿੱਚ, ਡੋਗਰ ਫੂਸਾ 1401 ਵਿੱਚ ਵੀ ਆ ਸਕਦੀ ਹੈ। ਬਾਕੀ ਜਿਵੇਂ PR 131 variety, ਇਹਨਾਂ ਵਿੱਚ ਵੀ ਆਪਾਂ ਨੂੰ ਬਿਮਾਰੀ ਦਾ ਅਟੈਕ ਨਹੀਂ ਦੇਖਣ ਨੂੰ ਮਿਲਦਾ। ਇਸ ਤੋਂ ਇਲਾਵਾ ਜਿਹੜੇ ਆਪਣੇ ਕਿਸਾਨ ਵੀਰਾਂ ਨੇ supreme 110 ਵੈਰਾਈਟੀ ਲਾਈ, ਇਹਨਾਂ ਵਿੱਚ ਕਿਤੇ ਕਿਤੇ ਆਪਾਂ ਨੂੰ ਸ਼ਿਕਾਇਤ ਨਜ਼ਰ ਆ ਰਹੀ ਹੈ। ਬਾਕੀ ਇਹ ਆਪਾਂ ਪੂਰਾ ਨਹੀਂ ਕਹਿ ਸਕਦੇ ਵੀ ਪੂਰੀ ਬਿਮਾਰੀ ਆਵੇਗੀ, ਬਾਕੀ ਇਹਨਾਂ ਵਿੱਚ ਵੀ ਆਪਾਂ ਨੂੰ ਥੋੜ੍ਹਾ ਬਹੁਤਾ ਅਟੈਕ ਹੈਗਾ ਹੈ ਵੀ ਆਪਣੇ supreme 110 ਵੈਰਾਈਟੀ ਦੇ ਵਿੱਚ। ਜਾਂ ਜਿਵੇਂ 1509, 1692, 1121, ਇਹਨਾਂ ਵਿੱਚ ਵੀ ਆਪਣੇ ਜਾਂ ਹੋਰ ਕਈ ਆਪਣੀਆਂ ਹਾਈਬ੍ਰਿਡ ਵੈਰਾਈਟੀਆਂ ਨੇ, ਉਹਨਾਂ ਵਿੱਚ ਇਹ ਬਿਮਾਰੀ ਆ ਸਕਦੀ ਹੈ ਕਿ ਜਿਹੜੀਆਂ ਵੈਰਾਈਟੀਆਂ ਇਹਨਾਂ ਬੈਕਟੀਰੀਆ ਦਾ ਟਾਕਰਾ ਕਰਨ ਦੀ ਸਮਰੱਥਾ ਨਹੀਂ ਰੱਖਦੀਆਂ, ਉਹਨਾਂ ਵਿੱਚ ਇਹ ਬਿਮਾਰੀ ਦਾ ਹਮਲਾ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਝਾੜ ਦਾ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਤੇ ਹੁਣ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੀ ਆਪਾਂ ਨੂੰ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ, ਕਿ ਆਪਣੇ ਬੜੇ ਕਿਸਾਨ ਵੀਰ ਕਈ ਤਰ੍ਹਾਂ ਦੀਆਂ ਜਿਵੇਂ ਸਟ੍ਰੈਪਟੋਸਾਈਕਲਿਨ ਜਾਂ ਹੋਰ ਆਪਣੇ ਮਾਈਸਿਨ ਗਰੁੱਪ ਵਰਤਦੇ ਨੇ, ਉਹਨਾਂ ਦਾ ਕੋਈ ਬਹੁਤਾ ਆਪਾਂ ਨੂੰ ਜ਼ਿਆਦਾ ਆਪਾਂ ਨੂੰ ਫਾਇਦਾ ਦੇਖਣ ਨੂੰ ਨਹੀਂ ਮਿਲਦਾ। ਤੇ ਇਹਦੇ ਵਾਸਤੇ ਆਪਾਂ ਇੱਕ IPL ਦਾ ਪ੍ਰੋਡਕਟ ਆਉਂਦਾ ਬੈਕਟ ਵਾਈਪ, ਤੇ ਉਹ ਆਪਾਂ ਜੇਕਰ ਵਰਤਦੇ ਹਾਂ ਖੇਤਾਂ ਦੇ ਵਿੱਚ, ਜੇਕਰ ਆਪਾਂ ਗੋਭ ਸਮੇਂ ਸਪਰੇਅ ਕਰ ਰਹੇ ਹਾਂ ਤਾਂ ਉਸ ਸਮੇਂ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਜਿਹੜੀ ਇਹਦੀ ਮਾਤਰਾ ਆਪਾਂ, ਇਹ ਆਪਣਾ IPL ਦਾ ਬੈਕਟ ਵਾਈਪ ਏ, ਤੇ ਇਹਦੀ ਆਪਾਂ ਮਾਤਰਾ, ਜੇ ਤੇ ਆਪਣੇ ਖੇਤ ਦੇ ਵਿੱਚ ਬਿਮਾਰੀ ਨਹੀਂ ਹੈਗੀ, ਪਰ ਆਪਣੀ ਖੇਤ ਦੇ ਵਿੱਚ ਜਿਹੜੀ ਆਪਾਂ ਫਸਲ ਲਾਈ ਹੋਈ ਹੈ, ਚਾਹੇ 1121 ਹੈ, ਚਾਹੇ ਕੋਈ ਬਾਸਮਤੀ ਦੀ ਹੈ, ਚਾਹੇ ਜਾਂ PR 114 variety ਲਾਈ ਹੈ, ਜੇਕਰ ਉਹਨਾਂ ਦੇ ਵਿੱਚ ਆਪਣੇ ਬਿਮਾਰੀ ਪਿਛਲੇ ਸਾਲਾਂ ਵਿੱਚ ਆਉਂਦੀ ਹੈ ਜਾਂ ਆਪਣੇ ਆ ਸਕਦੀ ਹੈ, ਤਾਂ ਫਿਰ ਆਪਾਂ 700 ml ਦੀ ਡੋਜ਼ ਆਪਾਂ ਖੇਤ ਵਿੱਚ ਪਾ ਸਕਦੇ ਹਾਂ। ਜੇਕਰ ਆਪਣੇ ਖੇਤ ਵਿੱਚ ਬਿਮਾਰੀ ਆ ਚੁੱਕੀ ਹੈ, ਫਿਰ ਆਪਾਂ 1 ਲੀਟਰ ਦੀ ਸਪਰੇਅ ਕਰ ਸਕਦੇ ਹਾਂ। ਇਸ ਦਾ ਆਪਾਂ ਕਿਸਾਨ ਵੀਰੋ ਹੋਰ ਵਧੀਆ ਰਿਜ਼ਲਟ ਲੈਣ ਦੇ ਲਈ ਆਪਾਂ ਇਹਨੂੰ ਇਵੇਂ ਆਪਾਂ ਘੋਲ ਤਿਆਰ ਕਰਨਾ ਕਿ ਆਪਾਂ ਜੇਕਰ 700 ml dose ਲੈਂਦੇ ਹਾਂ, ਚਾਹੇ 1 ਲੀਟਰ ਲੈਂਦੇ ਹਾਂ, ਇਹਦੇ ਵਿੱਚ ਆਪਾਂ ਯਾਨੀ ਕਿ 2 ਲੀਟਰ ਤੁਸੀਂ ਪਾਣੀ ਲੈ ਲਓ, ਉਹਦੇ ਵਿੱਚ ਆਪਾਂ 400 ਗ੍ਰਾਮ ਜਾਂ ਅੱਧਾ ਕਿਲੋ ਆਪਾਂ ਜਿਹੜਾ ਗੁੜ ਹੁੰਦਾ, ਉਹ ਆਪਾਂ ਉਹਦੇ ਵਿੱਚ ਘੋਲ ਲੈਣਾ ਜੀ। 400 ਗ੍ਰਾਮ ਜਾਂ ਅੱਧਾ ਕਿਲੋ ਤੱਕ ਆਪਾਂ 1 ਕਿੱਲੇ ਦੀ ਡੋਜ਼ ਦਾ ਗੁੜ ਲੈਣਾ। 2 ਲੀਟਰ ਪਾਣੀ, 2 ਤੋਂ 3 ਲੀਟਰ ਪਾਣੀ ਵਿੱਚ ਪਹਿਲਾਂ ਗੁੜ ਘੋਲ ਕੇ ਉਹਦੇ ਵਿੱਚ ਫਿਰ ਆਪਾਂ 700 ml, ਜੇਕਰ ਬਿਮਾਰੀ ਆ ਚੁੱਕੀ ਹੈ, ਫਿਰ ਆਪਾਂ 1 ਲੀਟਰ ਆਪਾਂ ਉਹਦੇ 'ਚ ਦਵਾਈ ਪਾ ਦੇਣੀ ਹੈ, ਸਪਰੇਅ ਪਾ ਦੇਣੀ ਹੈ ਬੈਕਟ ਵਾਈਪ। ਤਾਂ ਉਹਨੂੰ ਪੂਰੀ ਤਰ੍ਹਾਂ ਘੋਲ ਕੇ ਜੇਕਰ ਆਪਾਂ ਉਸ ਤਰ੍ਹਾਂ ਸਪਰੇਅ ਕਰਦੇ ਹਾਂ, ਸਪਰੇਅ ਆਪਾਂ ਹਮੇਸ਼ਾ ਸ਼ਾਮ ਦੇ ਸਮੇਂ ਹੀ ਕਰਨੀ ਹੈ, ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਤੇ ਜੇਕਰ ਆਪਾਂ ਇਸ ਤਰ੍ਹਾਂ ਇਵੇਂ ਘੋਲ ਬਣਾ ਕੇ ਆਪਾਂ ਸਪਰੇਅ ਕਰਦੇ ਹਾਂ ਤਾਂ ਕਿਸਾਨ ਵੀਰੋ ਆਪਣਾ ਜਿਹੜੇ ਖੇਤ ਵਿੱਚ ਬਿਮਾਰੀ ਆ ਚੁੱਕੀ ਹੈ ਤਾਂ ਬਹੁਤ ਵਧੀਆ ਆਪਾਂ ਤਰੀਕੇ ਨਾਲ ਇਸ ਨੂੰ ਕੰਟਰੋਲ ਕਰ ਸਕਦੇ ਹਾਂ। ਬਾਕੀ ਹੋਰ ਵੀ ਜਿਹੜੇ ਸਟ੍ਰੈਪਟੋਸਾਈਕਲਿਨ ਜਾਂ ਹੋਰ ਜਿਹੜੇ ਸਪਰੇਹਾਂ ਕਰਦੇ ਨੇ ਜਾਂ ਕਾਪਰ ਬੇਸਡ ਕਰਦੇ ਨੇ, ਉਹਨਾਂ ਦਾ ਇੰਨਾ ਰਿਜ਼ਲਟ ਨਹੀਂ ਮਿਲਦਾ ਜਿੰਨਾ ਰਿਜ਼ਲਟ ਆਪਾਂ ਨੂੰ ਇਸ ਜਿਹੜੀ ਚੀਜ਼ ਦਾ, ਬੈਕਟ ਵਾਈਪ ਦਾ ਪਲੱਸ ਗੁੜ ਦੇ ਘੋਲ ਦਾ ਮਿਲਦਾ ਹੈ। ਇਹਦੇ ਨਾਲ ਆਪਣੇ ਕਿਸਾਨ ਵੀਰੋ ਆਪਣੇ BLB ਦਾ ਜਿਹੜਾ ਆਪਣਾ ਰੋਕਥਾਮ ਬਹੁਤ ਚੰਗੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। 400 ਤੋਂ ਅੱਧਾ ਕਿਲੋ ਆਪਾਂ ਪ੍ਰਤੀ ਏਕੜ ਗੁੜ ਲੈਣਾ, 2 ਤੋਂ 3 ਲੀਟਰ ਆਪਾਂ ਪਾਣੀ ਵਿੱਚ ਘੋਲ ਕੇ ਉਸ ਵਿੱਚ ਆਪਾਂ ਬੈਕਟ ਵਾਈਪ 700 ml ਜਾਂ 1 ਲੀਟਰ ਆਪਣੀ ਜੇਕਰ ਬਿਮਾਰੀ ਆ ਚੁੱਕੀ ਹੈ ਆਪਾਂ 1 ਲੀਟਰ ਪਾਉਣੀ ਹੈ, ਜੇਕਰ ਨਹੀਂ ਆਈ ਤਾਂ ਆਪਾਂ 700 ml ਆਪਾਂ ਇੱਕ ਕਿੱਲੇ ਦੀ ਡੋਜ਼ ਲੈ ਸਕਦੇ ਹਾਂ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ, ਯਾਨੀ ਕਿ 400, 450 ਦੇ ਲਗਭਗ ਆਪਾਂ ਨੂੰ ਲੀਟਰ ਮਿਲ ਜਾਂਦਾ। ਤਾਂ ਇਹਦੀ ਆਪਾਂ ਜੇਕਰ ਇਹ ਘੋਲ ਬਣਾ ਕੇ ਆਪਾਂ ਸਪਰੇਅ ਕਰਦੇ ਹਾਂ ਤਾਂ BLB ਤੋਂ ਆਪਾਂ ਬੜੇ ਚੰਗੇ ਤਰੀਕੇ ਨਾਲ ਆਪਾਂ ਇਹਦੀ ਰੋਕਥਾਮ ਕਰ ਸਕਦੇ ਹਾਂ। ਬਹੁਤ ਵਧੀਆ ਇਸ ਦਾ ਰਿਜ਼ਲਟ ਹੈ ਆਪਣੇ ਕਿਸਾਨ ਵੀਰੋ ਬੈਕਟ ਵਾਈਪ ਦਾ ਪਲੱਸ ਆਪਣੇ ਗੁੜ ਦੇ ਘੋਲ ਦਾ। ਤੇ ਇਹਦੇ ਆਉਣ ਦੇ ਨਾਲ ਆਪਣੇ ਝਾੜ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ। ਜੇ ਆਪਾਂ ਵੱਧ ਯੂਰੀਆ ਪਾਉਣੇ ਜਾਂ ਜ਼ਿਆਦਾ ਆਪਣੇ ਭਾਰੇ ਮੀਂਹ ਪੈਂਦੇ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਣੇ ਭਾਰੇ ਮੀਂਹਾਂ ਦੀ ਬਾਰਿਸ਼ ਹੋਈ ਹੈ, ਤਾਂ ਜਦੋਂ ਆਪਣੇ ਜ਼ਿਆਦਾ ਹਵਾ ਵਿੱਚ ਨਮੀ ਹੁੰਦੀ ਏ ਤੇ ਇਹਦੇ ਨਾਲ ਜਿਹੜੀ ਬਿਮਾਰੀ ਜ਼ਿਆਦਾ ਫੈਲਦੀ। ਬਾਕੀ ਇਸ ਦੇ ਨਾਲ ਝਾੜ ਦਾ ਜ਼ਿਆਦਾ ਨੁਕਸਾਨ ਹੁੰਦਾ। ਜੇਕਰ ਖੇਤ ਵਿੱਚ ਆਉਂਦੀ ਤੇ ਇਸ ਦੀ ਕੰਟਰੋਲ ਕਰਨਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਏ। ਇਹ ਇੱਕ ਬੈਕਟੀਰੀਆ ਬਿਮਾਰੀ ਹੈ, ਨਾ ਕਿ ਆਪਣੇ ਇੱਕ ਉੱਲੀ ਬਿਮਾਰੀ ਹੈ। ਇਹ ਉੱਲੀ ਬਿਮਾਰੀ ਜਿਵੇਂ ਸ਼ੀਥ ਬਲਾਈਟ ਹੋ ਗਈ, ਉਹ ਬਿਮਾਰੀਆਂ ਨੇ। ਇਹ ਇੱਕ ਆਪਣੇ ਇੱਕ ਬੈਕਟੀਰੀਆ ਨਾਲ ਹੀ ਬਿਮਾਰੀ ਫੈਲਦੀ ਹੈ ਤੇ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।